ਬੀਬਾ ਬਲਜੀਤ ਕੌਰ ਜੀ, ਅਜੇ ਬੀਬਾ ਬਲਜੀਤ ਕੌਰ ਮੈਡਮ ਸਾਹਿਬ ਆਏ ਆ। ਬਹਿ ਭਰਾਓ ਬੀਬਾ।
ਮੈਂ ਪਹਿਲੀ ਗੱਲ ਕਰਾਂਗਾ, ਜਿਵੇਂ ਛੇ ਸੌ ਯੂਨਿਟ ਸਾਡੇ ਵਿੱਚ ਜਸ਼ਨ ਬਰਾੜ ਜੀ ਜ਼ਿਲ੍ਹਾ ਪ੍ਰਧਾਨ, ਉਹ ਵੀ ਪਹੁੰਚ ਚੁੱਕੇ ਆ। ਇਸ ਤੋਂ ਇਲਾਵਾ।
ਬਰਾੜ ਸਾਹਿਬ, ਥੋੜੇ ਦਿਨ ਰਹਿ ਗਏ ਹੈਗੇ ਇਲੈਕਸ਼ਨ ਦੀ ਤਰੀਕ ਦੇ ਵਿੱਚ, ਜਿਹੜੇ ਆ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈਗਾ?
ਬਹੁਤ ਭਰਵਾਂ ਹੰਗਾਰਾ ਮਿਲ ਰਿਹਾ ਜੀ। ਤੁਸੀਂ ਦੇਖਿਆ ਹੋਣਾ ਮਲੋਟ ਰੋਡ ਸ਼ੋਅ ਦੇਖਿਆ ਹੋਣਾ, ਫਾਜ਼ਿਲਕਾ ਦੇਖਿਆ ਹੋਣਾ, ਜਲਾਲਾਬਾਦ ਵਿੱਚ, ਜਿੱਥੇ ਵੀ ਜਾਣਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।
ਬੇਸ਼ੱਕ ਇਹ ਫਿਰੋਜ਼ਪੁਰ ਹਲਕੇ ਦੇ ਉੱਤੇ ਦੂਜੀਆਂ ਪਾਰਟੀਆਂ ਦਾ ਦਬਦਬਾ ਰਹਿ ਗਿਆ, ਕਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਉਹਨਾਂ ਪ੍ਰਤੀ ਕੀ ਹੈ?
ਜਿਹੜੀ ਦਬਦਬਾ ਵਾਲੀ ਗੱਲ ਹੈ, ਮੈਨੂੰ ਪਰਸੋਂ ਚੌਥੇ ਵੀ ਕਿਸੇ ਨੇ ਸਵਾਲ ਕੀਤਾ ਸੀ ਪ੍ਰੈਸ ਰਿਪੋਰਟਰ ਨੇ ਵੀ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਸਾਡਾ ਦਬਦਬਾ ਬਹੁਤ ਹੈ, ਉਸੇ ਕਰਕੇ ਤਾਂ ਉਹ ਘਰ ਨੂੰ ਤੋਰਿਆ ਲੋਕਾਂ ਨੇ। ਉਹ ਰਾਜਨੀਤੀ ਪਿਆਰ ਨਾਲ ਹੁੰਦੀ ਹੈ, ਦਬਦਬਾ ਨਾਲ ਨਹੀਂ ਹੁੰਦੀ। ਦਬਦਬਾ ਜਿਹੜਾ ਸ਼ਬਦ ਹੈ ਨਾ, ਇਹ ਰਾਜਨੀਤੀ ਦੇ ਵਿੱਚੋਂ ਖਤਮ ਹੋ ਜਾਊਗਾ।
ਬੀਜੇਪੀ ਦੇ ਆਗੂ ਜਿਹੜੇ ਹੈਗੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੈਗੇ, ਇਹ ਵੀ ਧਮਕੀ ਦੇ ਰਹੇ ਹੈਗੇ ਵੀ ਜੇਕਰ ਸਾਡੀ ਸਰਕਾਰ ਆਉਂਦੀ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਚੱਲਣੀ।
ਧਮਕੀਆਂ ਦੇ ਉਹਨੂੰ ਕੋਈ ਦੇਈ ਜਾਣ ਜੀ, ਮੋਦੀ ਤੋਂ ਲੋਕਾਂ ਦਾ ਮੋਹ ਭੰਗ ਹੋ ਰਿਹਾ। ਮੋਦੀ ਬੁਰੀ ਤਰ੍ਹਾਂ ਹਾਰ ਰਿਹਾ, ਬੁਖਲਾਇਆ ਪਿਆ, ਕੁਛ ਕਹੀ ਜਾਵੇ।
ਦੂਜੇ ਪਾਸੇ ਕਿਸਾਨਾਂ ਪ੍ਰਤੀ ਵੀ ਜਿਹੜੇ ਹੈਗੇ ਵਿਵਾਦਕ ਬਿਆਨ ਦੇ ਰਹੇ ਹੈਗੇ ਆ ਵੀ ਕਹਿ ਰਹੇ ਵੀ ਇਹ ਉਹਨਾਂ ਨੂੰ ਲੈ ਕੇ ਕਿਸ
ਵਿਵਾਦਕ ਬਿਆਨ ਤਾਂ ਉਹਨਾਂ ਨੇ ਦੇਣੇ ਹੀ, ਜੋ ਕਿਸਾਨਾਂ ਦਾ ਮਾੜਾ ਕਰੀ ਗਏ ਹੁਣ ਤਾਂ ਹੁਣ ਕਿਸਾਨ ਕਿਵੇਂ ਉਹਦਾ ਚੰਗਾ ਕਰਦੇ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।